ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ The Growing Punjabtv ਤੇ ਮੈਂ ਗੁਰਮੀਤ ਸਿੰਘ। ਅੱਜ ਅਸੀਂ Moga ਵਿਖੇ ਡੀਸੀ ਦਫ਼ਤਰ ਦੇ ਬਾਹਰ ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਜ਼ਿਲ੍ਹਾ ਪੱਧਰੀ ਧਰਨਾ ਦਿੱਤਾ ਗਿਆ ਸੀ, ਉਹਦੇ ਵਿੱਚ ਪਹੁੰਚੇ ਸੀ। ਇਹ ਜਿਹੜਾ ਧਰਨਾ ਸੀਗਾ, ਇਹ ਪੈਟਰੋਲ, ਡੀਜ਼ਲ, ਬੱਸ ਦੀਆਂ ਕੀਮਤਾਂ ਤੇ ਬਿਜਲੀ ਦੀਆਂ ਕੀਮਤਾਂ ਦੇ ਵਿੱਚ ਵਾਧੇ ਦੇ ਵਿਰੋਧ ਵਿੱਚ ਸੀਗਾ। ਇਸ ਧਰਨੇ ਦੇ ਵਿੱਚ ਚਾਰੋਂ ਹਲਕਿਆਂ ਦੇ ਹਲਕਾ ਇੰਚਾਰਜ ਅਤੇ Moga ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਅਮਰਜੀਤ ਸਿੰਘ ਲੰਡੇਕੇ ਅਤੇ ਹਲਕਾ ਫਰੀਦਕੋਟ ਤੋਂ ਲੋਕ ਸਭਾ ਦੀ ਇਲੈਕਸ਼ਨ ਲੜ ਚੁੱਕੇ ਸਰਦਾਰ ਰਾਜਵਿੰਦਰ ਸਿੰਘ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਆ। ਆਓ ਦੇਖਦੇ ਹਾਂ ਇਸ ਧਰਨੇ ਦੇ ਵਿੱਚ ਕੀ ਹੋਇਆ। ਸਾਡੇ ਨਾਲ ਇਸ ਵਕਤ ਜ਼ਿਲ੍ਹਾ Moga ਦੇ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਅਮਰਜੀਤ ਸਿੰਘ ਲੰਡੇਕੇ ਹਨ। ਆਓ ਕਰਦੇ ਹਾਂ ਅੱਜ ਇਸ ਦੇ ਧਰਨੇ ਬਾਰੇ ਇਹਨਾਂ ਦੇ ਨਾਲ ਗੱਲ ਗੱਲਬਾਤ। ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਇਸ ਧਰਨੇ ਬਾਰੇ?
ਮੈਂ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਅੱਜ ਧਰਨਾ ਅਸੀਂ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪਹਿਲਾਂ ਤੋਂ ਲੈ ਕੇ ਤਾਂ ਰਿਹਾ ਕਿ ਜਿੱਥੇ ਲੋਕਾਂ ਦੇ ਨਾਲ ਧੱਕਾ ਹੁੰਦਾ ਜਾਂ ਗਰੀਬ ਮਾਰ ਹੁੰਦੀ ਹੈ, ਕੋਈ ਵੀ ਲੋਕ ਹਿੱਤਾਂ ਦੇ ਵਿਰੁੱਧ ਗੱਲ ਹੁੰਦੀ ਹੈ, ਉੱਥੇ ਡਟ ਕੇ ਖੜ੍ਹਨਾ ਸਾਡਾ ਮੁੱਢਲਾ ਫਰਜ਼ ਹੈ। ਉਸੇ ਤਰ੍ਹਾਂ ਪਾਰਟੀ ਦੇ ਸਾਡੇ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ ਨੇ ਜੋ ਪ੍ਰੋਗਰਾਮ ਲੀਕ ਕੇ ਉਹਨਾਂ ਦੀ ਦਿਸ਼ਾ ਨਿਰਦੇਸ਼ ਤੇ ਸਾਰੇ ਜ਼ਿਲ੍ਹਿਆਂ ਵਾਸਤੇ ਦਿੱਤਾ ਸੀ। ਅੱਜ ਸਾਡੀ ਤੇਰਾਂ ਤਰੀਕ ਨੂੰ Moga ਜ਼ਿਲ੍ਹਾ ਦੀ ਵਾਰੀ ਸੀ, ਜਿਸ ਦੇ ਵਿੱਚ ਚਾਰੇ ਹੀ ਹਲਕਾ ਇੰਚਾਰਜ ਸਾਹਿਬਾਨ ਨੇ ਔਰ ਜਥੇਦਾਰ ਤੀਰਥ ਸਿੰਘ ਜੀ ਮਾਹਲਾ, ਸਰਦਾਰ ਬਰਜਿੰਦਰ ਸਿੰਘ ਜੀ ਮੱਖਣ ਬਰਾੜ ਮੇਰੇ ਨਾਲ ਖੜ੍ਹੇ ਹਨ ਔਰ ਸਰਦਾਰ ਬਲਦੇਵ ਸਿੰਘ ਮਾਣੂਕੇ, ਸੰਜੀਤ ਸਿੰਘ ਸਣੀ ਗਿੱਲ, ਔਰ ਸਾਰਿਆਂ ਨੇ ਬੜੀ ਮਿਹਨਤ ਦੇ ਨਾਲ ਔਰ ਅੱਗੇ ਹਲਕਾ ਇੰਚਾਰਜਾਂ ਦੀ ਟੀਮ ਨੇ, ਜੋ ਕਿ ਵੱਖ-ਵੱਖ ਸਾਰੇ ਚਾਰਾਂ ਹਲਕਿਆਂ ਦੇ ਹਲਕਾ ਇੰਚਾਰਜ ਸਾਹਿਬਾਨ ਆ, ਸਾਰਿਆਂ ਨੇ ਅੱਗੇ ਸੁਨੇਹੇ ਲਾ ਕੇ ਔਰ ਅੱਜ ਜੋ ਇਹ ਇਕੱਠ ਆਪ ਮੁਹਾਰਾ ਸਮਝ ਲਓ ਇਕੱਠ ਹੋ ਕੇ ਇੱਥੇ ਬਹੁਤ ਵੱਡਾ ਇੱਕ ਇਕੱਠ ਹੋਇਆ। ਔਰ ਅਸੀਂ ਪਹਿਲਾਂ ਤਾਂ ਸਾਰੀ ਆਉਣ ਵਾਲੀ ਸੰਗਤ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਕਿ ਇਸ ਲੋਕ ਆਵਾਜ਼ ਦੇ ਵਿੱਚ ਆ ਕੇ ਆਪਣੀ ਆਵਾਜ਼ ਉਠਾਈ ਹੈ ਔਰ ਸਰਕਾਰ ਦੇ ਕੰਨ ਖੋਲ੍ਹਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਨਿੱਤ ਆਏ ਨਵੇਂ ਦਿਨ ਨਵਾਂ ਕੋਈ ਲੈ ਕੇ ਐਲਾਨ ਕਰਦੀ ਹੈ ਸਰਕਾਰ, ਜਿੱਥੇ ਸੁੱਤਿਆਂ ਪਿਆ ਬੈਠਾ ਕਦੇ ਡੀਜ਼ਲ ਦੇ ਰੇਟ ਵਧਾ ਤੇ, ਕਦੇ ਪੈਟਰੋਲ ਦੇ ਵਧਾ ਤੇ, ਕਦੇ ਬਿਜਲੀ ਤੋਂ ਸਬਸਿਡੀ ਖਤਮ ਕਰਤੀ ਔਰ ਪੂਰਾ ਲੋਕਾਂ ਨੂੰ ਐਂ ਪੀਸਿਆ ਹੋਇਆ ਔਰ ਲੋਕਾਂ ਦੀ ਬਹੁਤ ਬੁਰੀ ਹਾਲਤ ਹੋਈ ਹੋਈ ਆ। ਜਿਹੜੇ ਲੋਕਾਂ ਨੇ ਬੜੀ ਆਸ ਦੇ ਨਾਲ ਇਹ ਸਰਕਾਰ ਬਣਾਈ ਸੀ, ਕਿਉਂਕਿ ਇਹਨਾਂ ਨੇ ਝੂਠੀਆਂ ਗਰੰਟੀਆਂ ਦਿੱਤੀਆਂ ਸੀ। ਪਹਿਲਾਂ ਤਾਂ ਗਰੰਟੀਆਂ ਦੇਣ ਵਾਲੇ ਸੁਪਰੀਮੋ ਅਰਵਿੰਦ ਕੇਜਰੀਵਾਲ, ਉਹ ਵੀ ਜੇਲ੍ਹ ਦੀ ਹਵਾ ਖਾ ਰਹੇ ਆ ਔਰ ਜੋ ਭ੍ਰਿਸ਼ਟਾਚਾਰ ਆ ਬਹੁਤ ਬੁਰੀ ਤਰ੍ਹਾਂ ਫੈਲਿਆ ਹੋਇਆ ਔਰ ਨਿੱਤ ਨਵਾਂ ਸ਼ੋਸ਼ਾ ਛੱਡ ਦਿੰਦੇ ਆ ਔਰ ਛੱਡ ਕੇ ਲੋਕਾਂ ਨੂੰ ਗੁੰਮਰਾਹ ਕਰੀ ਜਾਂਦੇ। ਪਰ ਇਹ ਜਿਹੜਾ ਗੁੰਮਰਾਹ ਕਰਨਾ ਇਹ ਠੀਕ ਨਹੀਂ ਔਰ ਅੱਜ ਲੋਕੀ ਬੜੇ ਬੁਰੀ ਤਰ੍ਹਾਂ ਇਸ ਚੀਜ਼ ਦੇ ਖਿਲਾਫ ਖੜੇ ਹੋਏ ਆ ਔਰ ਸਰਕਾਰ ਨੂੰ ਇਹ ਕੰਨ ਖੋਲ੍ਹ ਕੇ ਗੱਲ ਸੁਣਨੀ ਚਾਹੀਦੀ ਹੈ। ਜੇ ਲੋਕੀ ਸਰਕਾਰ ਬਣਾਉਣਾ ਚਾਹੁੰ ਜਾਣਦੇ ਆ ਤਾਂ ਉਹ ਢਾਉਣਾ ਵੀ ਜਾਣਦੇ ਆ, ਲਾਹੁਣਾ ਵੀ ਜਾਣਦੇ। ਕਿਉਂਕਿ
ਜੇ ਗੱਲ ਕੀਤੀ ਜਾਵੇ Moga ਜ਼ਿਲ੍ਹੇ ਦੇ ਵਿਕਾਸ ਬਾਰੇ, ਚਾਰੇ ਐਮਐਲਏ ਆ ਜਿਹੜੇ ਮੌਜੂਦਾ ਸਰਕਾਰ ਦੇ ਹਨ, ਕਿੱਦਾਂ ਦੀ ਕਾਰਗੁਜ਼ਾਰੀ ਦੇਖਦੇ ਹੋ ਚਾਰੋਂ ਐਮਐਲਏ ਦੀ?
ਅਜੇ ਤੱਕ ਤੁਸੀਂ ਆਪ ਹੀ ਦੇਖ ਲਓ, ਕਿਤੇ ਕੋਈ ਇੱਟ ਨਹੀਂ ਲੱਗੀ ਜਦੋਂ ਸਰਕਾਰ ਬਣੀ ਆ। ਨਾ ਪਿਛਲੀ ਕਾਂਗਰਸ ਸਰਕਾਰ ਨੇ ਜੋ ਬਿਜਲੀ ਸੀਗੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਬਿਜਲੀ ਦੀ ਪੈਦਾਵਾਰ ਵਧਾਈ ਗਈ ਔਰ ਪੂਰੀ ਸਰਪਲੱਸ ਬਿਜਲੀ ਕਰਕੇ ਦਿੱਤੀ ਗਈ, ਪਰ ਉਸ ਤੋਂ ਬਾਅਦ ਇੱਕ ਵੀ ਯੂਨਿਟ ਪੈਦਾ ਨਹੀਂ ਕੀਤਾ ਗਿਆ, ਨਾ ਕਾਂਗਰਸ ਸਰਕਾਰ ਨੇ ਕੀਤਾ ਔਰ ਨਾ ਹੀ ਇਸ ਸਰਕਾਰ ਨੇ ਕੀਤਾ। ਔਰ ਜਿਹੜੇ ਵਿਕਾਸ ਦੀਆਂ ਗੱਲਾਂ ਆਪਾਂ ਵੇਖੀਏ ਤਾਂ ਬਹੁਤ ਕੋਹਾਂ ਦੂਰ ਆ, ਕਿਉਂਕਿ ਸਰਕਾਰ ਦੇ punjab ਦੇ ਸਿਰ ਕਰਜ਼ਾ ਇੰਨਾ ਹੋ ਗਿਆ ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਹੁਣ ਤੱਕ ਸਰਕਾਰ ਲੈ ਚੁੱਕੀ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਲੱਖ ਇੱਕ ਲੱਖ ਕਰੋੜ ਤੱਕ ਜਾਊਗਾ ਜਦੋਂ ਤੱਕ ਸਰਕਾਰ ਇਹ ਰਹਿਣੀ ਆ ਦੋ ਸਾਲਾਂ ਦੇ ਵਿੱਚ। ਔਰ ਇਹ ਜੋ ਕਰਜ਼ਾ, ਇਹਦਾ ਵਿਆਜ ਮੋੜਨਾ ਹੀ ਮੁਸ਼ਕਲ ਹੋਇਆ ਪਿਆ ਸਰਕਾਰ ਨੂੰ, ਔਰ ਵਿਕਾਸ ਦੀ ਗੱਲ ਆਪਾਂ ਕਿੱਥੋਂ, ਵਿਕਾਸ ਦੀ ਝਾਕ ਕਿੱਥੋਂ ਰੱਖਦੇ ਹੁੰਦੇ।
ਇਹ ਸਨ ਸਰਦਾਰ ਅਮਰਜੀਤ ਸਿੰਘ ਜੀ ਲੰਡੇ ਕੇ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ Moga. ਬਹੁਤ ਬਹੁਤ ਧੰਨਵਾਦ।
ਹਾਂਜੀ, ਅੱਜ ਅਸੀਂ Moga ਵਿਖੇ ਖੜੇ ਹਾਂ ਔਰ ਡੀਸੀ ਦਫ਼ਤਰ ਦੇ ਮੂਹਰੇ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਵੱਡਾ ਅੱਜ ਧਰਨਾ ਲਾਇਆ, ਜਿਹੜਾ ਗਿਆਰਾਂ ਤੋਂ ਇੱਕ ਦੋ ਘੰਟੇ ਚੱਲਿਆ ਔਰ ਇੱਥੇ ਸਮੁੱਚੀ ਸਾਰੀ ਲੀਡਰਸ਼ਿਪ ਜ਼ਿਲ੍ਹੇ ਦੀ ਸਰਦਾਰ ਅਮਰਜੀਤ ਸਿੰਘ ਜੀ ਲੰਡੇ ਕੇ ਜ਼ਿਲ੍ਹਾ ਪ੍ਰਧਾਨ ਸਾਹਿਬ ਦੀ ਅਗਵਾਈ 'ਚ ਇਕੱਠੀ ਹੋਈ ਹੈ। ਔਰ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅਸੀਂ ਇਕੱਠ ਸਾਰਾ ਇੱਥੇ ਵਰਕਰ ਸਾਹਿਬਾਨਾਂ ਨੇ, ਲੀਡਰ ਸਾਹਿਬਾਨਾਂ ਨੇ ਇਕੱਤਰਿਤ ਕੀਤਾ। ਉਹਦੇ ਵਿੱਚ ਸਰਕਾਰ ਤੋਂ ਮੰਗਾਂ ਕੀਤੀਆਂ ਗਈਆਂ ਕਿ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਉਹਨੇ ਬਹੁਤ ਜ਼ਿਆਦਾ ਡੀਜ਼ਲ ਦੇ, petrol ਦੇ ਰੇਟ ਵਧਾਏ ਸੀ ਤੇ ਜਿਹੜੇ ਖਾਸ ਕਰਕੇ ਐਸਸੀ ਵਰਗ ਦੇ ਬੱਚਿਆਂ ਵਾਸਤੇ ਜਿਵੇਂ ਤਿੰਨ ਲੱਖ ਤੋਂ ਵੱਧ ਲੋਕ ਬੱਚੇ ਵਜ਼ੀਫੇ ਲੈਂਦੇ ਸੀ, ਹੁਣ ਡੇਢ ਲੱਖ ਵੀ ਨਹੀਂ ਰਹਿ ਗਏ। ਬੜੀਆਂ ਇਹੋ ਜਿਹੀਆਂ ਗੱਲਾਂ ਜਿਹੜੀਆਂ ਅਣਹੋਣੀਆਂ ਪੰਜਾਬ ਸਰਕਾਰ ਕਰੀ ਜਾਂਦੀ ਆ। ਇੱਕ ਪਾਸੇ ਤਾਂ ਇਹ ਕਹਿੰਦੀ ਸੀ ਵੀ ਸਾਡੇ ਸਿਧਾਂਤਾਂ ਦੀ ਲੜਾਈ ਅਸੀਂ ਲੜ ਰਹੇ ਹਾਂ, ਅਸੀਂ ਆਮ ਆਦਮੀ ਵਾਸਤੇ ਪੂਰਾ ਜਦੋਜਹਿਦ ਕਰਾਂਗੇ। ਅੱਜ ਆਮ ਆਦਮੀ ਪਿਸ ਰਿਹਾ ਔਰ ਤੁਸੀਂ ਦੇਖੋ ਜੇ ਕਿਸੇ ਨੂੰ ਨਾ ਪ੍ਰੋਪਰ ਪੈਨਸ਼ਨਾਂ ਮਿਲ ਰਹੀਆਂ, ਹਜ਼ਾਰ ਹਜ਼ਾਰ ਰੁਪਈਆ ਕਿਹਾ ਸੀ ਬੀਬੀਆਂ ਨੂੰ, ਉਹ ਵੀ ਇਹਨਾਂ ਦਾ ਪਤਾ ਨਹੀਂ ਕਿੱਥੇ ਗਾਇਬ ਹੋ ਗਿਆ। ਜਿਹੜੇ ਬਿਜਲੀ ਦੀਆਂ ਗੱਲਾਂ ਕਹੀਆਂ ਸੀ, ਸੌ ਰੁਪਈਆ ਜੇਬ 'ਚ ਪਾ ਕੇ ਪੰਜ ਸੌ ਰੁਪਈਆ ਕੱਢ ਲੈਂਦੇ ਆ ਇਹ। ਅੱਜ ਕਿੰਨਾ ਰੇਟ ਵਧਾਇਆ ਤੇਲ ਦਾ। ਕੋਈ ਵੀ ਸਾਡੇ ਨਾਲ ਨਾਲ ਦਾ ਜਿਹੜਾ ਕੋਈ ਵੀ ਸੂਬਾ, ਚਾਹੇ ਹਿਮਾਚਲ ਹੈ, ਚਾਹੇ ਚੰਡੀਗੜ੍ਹ 'ਚ ਵੇਖ ਲਓ ਰੇਟ, ਚਾਹੇ ਤੁਸੀਂ ਹਰਿਆਣੇ 'ਚ ਦੇਖ ਲਓ, ਕਿਤੇ ਵੀ ਜਾ ਆਓ, ਸਭ ਤੋਂ ਵੱਧ ਰੇਟ ਇਸ ਵੇਲੇ ਪੰਜਾਬ 'ਚ ਹੈ। ਚਾਹੇ ਡੀਜ਼ਲ ਦਾ, petrol ਦਾ, ਹਰ ਤਰ੍ਹਾਂ ਦੀ ਮਹਿੰਗਾਈ, ਕੋਈ ਰਾਸ਼ਨ ਲੈਣਾ, ਕੁਛ ਖਾਣ ਪੀਣ ਨੂੰ ਚੀਜ਼ ਲੈਣੀ ਆ, ਗਰੀਬ ਵਾਸਤੇ ਅੱਜ ਬਹੁਤ ਹੀ ਜ਼ਿਆਦਾ ਦੁਬਿਧਾ ਦਾ ਸਮਾਂ ਚੱਲ ਰਿਹਾ। ਔਰ ਬਹੁਤ ਵੱਡੀ ਇੰਡਸਟਰੀ ਜਿਹੜੀ ਆ ਪੰਜਾਬ ਤੋਂ ਜਾ ਚੁੱਕੀ ਹੈ ਔਰ ਲਗਾਤਾਰ ਵੱਡੇ ਟੈਕਸ ਲਾਏ ਜਾ ਚੁੱਕੇ ਆ, ਪ੍ਰਾਪਰਟੀਆਂ ਦੇ ਟੈਕਸ ਲਾਏ ਜਾ ਚੁੱਕੇ ਆ, ਐਨਓਸੀ ਦੇ ਨਾਂ ਤੇ ਅਰਬਾਂ ਖਰਬਾਂ ਰੁਪਈਆ ਰਿਸ਼ਵਤ 'ਚ ਇਕੱਠਾ ਕੀਤਾ ਗਿਆ। ਕੋਈ ਅਫਸਰਾਂ ਤੇ ਲਗਾਮ ਨਹੀਂ, ਕਿਸੇ ਤਰ੍ਹਾਂ ਦਾ ਲਾਅ ਆਰਡਰ ਨਹੀਂ ਬਾਕੀ ਬਚਿਆ। ਹਰ ਤਰ੍ਹਾਂ ਦੀ ਸਥਿਤੀ ਨਾਲ punjabi ਸਾਹਮਣਾ ਕਰ ਰਹੇ ਆ। ਜਿਹੜਾ ਆਮ ਆਦਮੀ ਆਮ ਆਦਮੀ ਕਹਿ ਕੇ ਇਹਨਾਂ ਨੇ ਵੋਟਾਂ ਲੁੱਟੀਆਂ ਸੀ ਔਰ ਉਹਦੇ ਵਿੱਚ ਤੁਸੀਂ ਅੱਜ ਰਿਜ਼ਲਟ ਦੇਖੋ, ਅੱਜ ਦੋ ਢਾਈ ਸਾਲਾਂ ਦੇ ਅਰਸੇ ਦੇ ਬਾਅਦ ਤਰਾਹ ਤਰਾਹ ਕਰਕੇ ਲੋਕ ਆਪਣੀ ਜ਼ਿੰਦਗੀ ਜਿਹੜੀ ਆ ਉਹ ਲੰਘਾ ਰਹੇ ਆ। ਮੈਂ ਸਮਝਦਾ ਕਿ ਉਸ ਰੋਸ ਦੇ ਵਿੱਚ ਸਾਰੇ ਜਿੱਥੇ ਪੰਜਾਬ ਦੀ ਜਨਤਾ ਇਕੱਤਰਤ ਹੈ, ਉਹਦੇ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਮੁੱਢ ਬੰਨਿਆ। ਅੱਜ ਉਸੇ ਤਰ੍ਹਾਂ ਤੇਰਾਂ ਤਰੀਕ ਜਿਹੜੀ ਸਾਨੂੰ ਅੱਜ ਮੋਗੇ ਜ਼ਿਲ੍ਹੇ ਨੂੰ ਦਿੱਤੀ ਗਈ ਸੀ, ਉਹਦੇ ਤਹਿਤ ਅਸੀਂ ਆਪਦੇ ਜ਼ਿਲ੍ਹਾ ਪ੍ਰਧਾਨ ਦੀ ਅਗਵਾਈ ਦੇ ਵਿੱਚ ਸਾਰੇ ਹਲਕੇ, ਚਾਰ ਹਲਕੇ ਸਾਡੇ ਇੱਥੇ ਪੈਂਦੇ ਆ ਵਿਧਾਨ ਸਭਾ ਦੇ, ਔਰ ਚਾਰੇ ਹਲਕਿਆਂ ਦਾ ਬਹੁਤ ਵੱਡਾ ਇੱਥੇ ਇਕੱਠ ਸੀ। ਹੁਣ ਅਸੀਂ ਡੀਸੀ ਨੂੰ memorandum ਦੇ ਕੇ ਆਏ ਆ ਔਰ ਦੇਖਦੇ ਆ ਵੀ ਪੰਜਾਬ ਸਰਕਾਰ ਦੇ ਕੰਨਾਂ ਤੇ ਜੂੰ ਸਰਕਦੀ ਹੈ ਕਿ ਨਹੀਂ, ਕਿ ਜਾਂ ਇਹਨਾਂ 'ਚ ਵੀ ਢੀਠਪੁਣਾ ਕਾਂਗਰਸੀਆਂ ਨੂੰ ਵੀ ਜ਼ਿਆਦਾ ਭਰਿਆ ਲੱਗਦਾ, ਇਹ ਮਹਿਸੂਸ ਕਰਦੇ ਆ ਕਿ ਨਹੀਂ ਆਮ ਲੋਕਾਂ ਦੀ ਪੀੜ ਨੂੰ। ਔਰ ਇਹ ਅੱਜ ਅਸੀਂ ਜਿਹੜਾ ਗੱਲ ਕਰਨ ਇੱਥੇ ਪਹੁੰਚੇ ਸੀ, ਅਸੀਂ ਧੰਨਵਾਦੀ ਹਾਂ ਜਿਹੜੇ ਬਹੁਤ ਵੱਡੀ ਗਿਣਤੀ 'ਚ ਇਸ ਵਹਿੰਦੀ ਗਰਮੀ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਸਾਡੇ ਬਜ਼ੁਰਗ, ਨੌਜਵਾਨ ਵੀਰ, ਖਾਸ ਕਰਕੇ ਦਰਜਾ ਬਦਰਜਾ ਅਕਾਲੀ ਦਲ ਦੇ ਆਗੂ ਸਾਹਿਬਾਨ ਇਕੱਤਰਤਾ ਵਿਖਾਈ ਹੈ। ਬਹੁਤ ਬਹੁਤ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਅ, ਅੱਜ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ punjab ਦੇ ਵਿੱਚ ਜਿਸ ਕਦਰ ਮਹਿੰਗਾਈ, ਤੇਲ ਦੇ, petrol ਦੇ ਰੇਟ ਵਧਾਏ, ਡੀਜ਼ਲ ਦੇ ਰੇਟ ਵਧਾਏ, ਬੱਸ ਕਿਰਾਇਆ ਵਧਾਇਆ ਔਰ ਬਿਜਲੀ ਦੇ ਜਿਹੜੇ ਉਹ ਰੇਟ ਵਧਾਏ ਹੈ, ਉਸ ਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ, ਜੋ ਇੱਕੋ ਇੱਕ ਖੇਤਰੀ ਪਾਰਟੀ ਹੈ punjab ਦੀ, ਉਸਨੇ ਅੱਜ Moga ਜ਼ਿਲ੍ਹੇ ਵਿਖੇ ਡੀਸੀ ਸਾਹਿਬ ਦੇ ਦਫ਼ਤਰ ਦੇ ਬਾਹਰ ਧਰਨਾ ਲਾਇਆ। ਇਹ ਧਰਨਾ ਮਾਨਯੋਗ ਕਾਰਜਕਾਰੀ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਜੀ ਭੁੰਦੜ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਹੇਠ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਅਮਰਜੀਤ ਸਿੰਘ ਜੀ ਲੰਡੇਕੇ, ਉਹਨਾਂ ਦੀ ਅਗਵਾਈ ਹੇਠ ਅ, ਸਰਦਾਰ ਬਰਜਿੰਦਰ ਸਿੰਘ ਜੀ ਬਰਾੜ ਔਰ ਸਰਦਾਰ ਸੰਜੀਤ ਸਿੰਘ ਜੀ ਸਨੀ, ਜਥੇਦਾਰ ਤੀਰਥ ਸਿੰਘ ਜੀ ਮਾਹਲਾ ਸਾਹਿਬ ਔਰ ਸਰਦਾਰ ਬਲਦੇਵ ਸਿੰਘ ਜੀ ਮਾਣੂਕੇ, ਇਹ ਸਾਰਿਆਂ ਨੇ ਰਲ ਮਿਲ ਕੇ, ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਟੀਮ ਨੇ ਔਰ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਹਿਬਾਨ ਨੇ, ਸਾਰਿਆਂ ਨੇ ਰਲ ਕੇ ਅੱਜ ਇਸ ਵਧਾਏ ਹੋਏ ਰੇਟਾਂ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਹੈ ਔਰ ਮਾਨਯੋਗ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਕਿ ਸਰਕਾਰ ਤੁਰੰਤ ਇਹ ਜਿਹੜੇ ਆਪਦਾ ਫੈਸਲਾ ਹੈ, ਇਹ ਨਾਦਰਸ਼ਾਹੀ ਫਰਮਾਨ, ਵਧਾਏ ਰੇਟ ਵਾਪਸ ਲਵੇ, ਨਹੀਂ ਤਾਂ ਸ਼੍ਰੋਮਣੀ ਅਕਾਲੀ ਦਲ ਇਸ ਤੋਂ ਵੀ ਵੱਡੇ ਲੈਵਲ ਦੇ ਉੱਤੇ ਜਿਹੜਾ ਉਹ ਰੋਸ ਪ੍ਰਦਰਸ਼ਨ ਕਰੇਗਾ।
ਇਸ ਤੋਂ ਬਾਅਦ ਜ਼ਿਲ੍ਹਾ Moga ਦੀ ਸੀਨੀਅਰ ਲੀਡਰਸ਼ਿਪ ਵੱਲੋਂ ਮਾਨਯੋਗ Moga ਦੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਅਤੇ ਮਾਨਯੋਗ ਡੀਸੀ ਸਾਹਿਬ ਨੇ ਭਰੋਸਾ ਦਿਵਾਇਆ ਕਿ ਉਹ ਇਹ ਮੰਗ ਪੱਤਰ ਸਰਕਾਰ ਨੂੰ ਜ਼ਰੂਰ ਦੇਣਗੇ।